ਤੇ ਹੁਣ ਗੱਲ ਕਰਦੇ ਹਾਂ ਬੱਤੀ ਸਾਲ ਬਾਅਦ ਮਿਲੇ ਇਨਸਾਫ ਦੀ। ਉੱਨੀ ਸੌ ਤਰਾਨਵੇਂ ਦੇ tarntaran ਫਰਜ਼ੀ ਮੁਠਭੇੜ ਮਾਮਲੇ 'ਚ ਫੈਸਲਾ ਆ ਗਿਆ ਹੈ। ਤਤਕਾਲੀ ਐਸਐਸਪੀ, ਡੀਐਸਪੀ ਸਣੇ ਪੰਜ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਕੇਸ ਦੇ ਵਿੱਚ ਦਸ ਪੁਲਿਸ ਮੁਲਾਜ਼ਮਾਂ ਨੂੰ ਮੁਲਜ਼ਮ ਬਣਾਇਆ ਗਿਆ ਸੀ। ਟ੍ਰਾਇਲ ਦੌਰਾਨ ਪੰਜ ਮੁਲਾਜ਼ਮਾਂ ਦੀ ਮੌਤ ਹੋ ਚੁੱਕੀ ਹੈ। ਸੀਬੀਆਈ ਦੀ ਵਿਸ਼ੇਸ਼ ਅਦਾਲਤ ਨੇ ਇਹ ਫੈਸਲਾ ਸੁਣਾਇਆ। ਤਾਂ ਦੇਰ ਆਏ ਦਰੁਸਤ ਆਏ, ਇਹ ਮੁੜ ਤੋਂ ਦਰਦ ਹਰੇ ਹੋ ਗਏ ਨੇ ਜਿਨ੍ਹਾਂ ਦੇ ਨਾਲ ਇਹ ਪੂਰਾ ਘਟਨਾਕ੍ਰਮ ਵਾਪਰਿਆ ਸੀ।
ਮਾਰੇ ਆ, ਕਿਉਂਕਿ ਮਾਹੌਲ ਜ਼ਿਆਦਾ ਹੀ ਇਹਨਾਂ ਨੇ ਖਰਾਬ ਕੀਤਾ ਸੀ। ਬਾਕੀ ਤੁਹਾਡੇ ਸਾਹਮਣੇ ਅੱਜ ਫੈਸਲਾ ਜਿਹੜਾ ਹੋਇਆ ਵਾ, ਉਹ ਬਹੁਤ ਵਧੀਆ ਸ- ਫੈਸਲਾ ਆ। ਇਹਦੇ ਤੋਂ ਵੀ ਤਾਂ ਹੋਣਾ ਚਾਹੀਦਾ ਸੀ। ਹੁਣ ਸਾਡੀ ਇਹੋ ਹੀ ਮੰਗ ਆ ਵੀ ਸਾਡੇ ਗਾਂਹ ਹੁਣ ਬੱਚਿਆਂ ਦੀ ਕੋਈ ਸਹਾਇਤਾ ਹੋਵੇ, ਸਾਡੀ ਸਹਾਇਤਾ ਹੋਵੇ।
ਇਹ ਦੱਸੋ
ਸਰਕਾਰ ਗੜੀ ਸਾਡੀ ਬੇਨਤੀ ਇਹੋ ਹੀ ਆ ਹੁਣ।
ਇਹ ਦੱਸੋ, ਉੱਨੀ ਸੌ ਤਰਾਨਵੇਂ ਦਾ ਇਹ ਮਾਮਲਾ ਇੰਨਾ ਸਾਲ ਲੰਘ ਗਏ ਹੈ, ਇਹਨਾਂ ਸਾਲਾਂ ਦੇ ਵਿੱਚ ਤੁਹਾਨੂੰ ਕਿੱਦਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਦਿੱਕਤਾਂ ਤੇ ਕੁਛ ਸਰ ਪੁੱਛਣ ਵਾਲੀ ਗੱਲ ਹੀ ਨਾ, ਤੁਸੀਂ ਦੱਸੋ ਕਿੱਦਾਂ ਦੇ ਸਾਡੇ ਘਰ ਦੇ ਹਾਲਾਤ ਉਸ ਟਾਈਮ ਤੇ ਸੀ, ਕਿਹੜੇ ਹਾਲਾਤਾਂ ਦੇ ਵਿੱਚ ਅਸੀਂ ਲੰਘੇ ਆ। ਜ਼ਮੀਨ ਜਾਇਦਾਦ ਸਾਡੀ ਵਿਕ ਗਈ, ਜੋ ਹਿੱਸੇ ਵਾੜੀਆਂ ਚਲੇ ਗਏ, ਜੋ ਮਤਲਬ ਇਹਨਾਂ ਦੇ ਮੁੱਕਣ ਦੀ ਸਾਡੇ ਸਹੁਰੇ ਦੀ ਵੀ ਡੈਥ ਹੋ ਗਈ ਸੀ ਤੇ ਮੇਰੇ ਘਰ ਵਾਲੇ ਦੀ ਵੀ ਡੈਥ ਹੋ ਗਈ ਤੇ ਬਾਕੀ ਦੂਜੇ ਛੋਟੇ ਸੀ ਭਰਾ, ਤੇ ਸਾਡਾ ਤੇ ਉਹਨਾਂ ਨੇ ਮਤਲਬ ਤਾਸ਼ ਦੇ ਪੱਤਿਆਂ ਵਾਂਗੂ ਸਾਡਾ ਘਰ ਖਿਲਰ ਗਿਆ ਜੀ। ਸਾਡੇ ਘਰ ਦਾ ਬਹੁਤ ਹਾਲਾਤਾਂ ਮਾੜਿਆ ਜੀ, ਅਸੀਂ ਟਾਈਮ ਕੱਢਿਆ ਵਾ।
ਤੇ ਤੁਹਾਨੂੰ ਕੋਈ ਇਸ ਪੂਰੇ ਮਾਮਲੇ ਨੂੰ ਵਾਪਸ ਲੈਣ ਦੀਆਂ ਕੋਈ ਧਮਕੀਆਂ ਜਦੋਂ ਤੋਂ ਇਹ ਕੋਰਟ ਦੇ ਵਿੱਚ ਚੱਲਦਾ ਸੀ, ਕੋਈ ਇਸ ਤਰ੍ਹਾਂ ਦੀਆਂ ਕੋਈ ਧਮ
ਉਹ ਤੇ ਸਰ ਤੁਹਾਨੂੰ ਪਤਾ ਹੀ ਆ, ਅਸੀਂ ਮਤਲਬ ਚਲੋ ਚੰਗੇ ਪਰਿਵਾਰ, ਰੱਜੇ ਪਰਿਵਾਰ ਦੇ ਵਿੱਚੋਂ ਹਾਂ ਤੇ ਹਾਲਾਤ ਮਾੜੇ ਹੋ ਗਏ, ਪਰ ਪਰ ਦਿਲ ਨਹੀਂ ਮਾੜਾ ਹੋਇਆ। ਤੇ ਉਹ ਤੇ ਤੁਹਾਨੂੰ ਪਤਾ ਹੀ ਆ ਜੋ ਕੁਛ ਇਹ ਕਰਨ ਡਏ ਆ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ। ਇਹ ਕਿਹੜਾ ਤੁਹਾਨੂੰ ਕਿਹੜੀ ਪਤਾ ਨਹੀਂਗਾ।
ਬੇਟਾ ਤੁਹਾਡਾ ਇਹ ਸਾਡੇ ਪਿਤਾ ਦੇ ਅੱਜ ਜਿਹੜੇ ਸੀਗੇ ਪਿਆਰੇ, ਉਹਨਾਂ ਨੂੰ ਵੀ ਅੱਜ ਸਜ਼ਾ ਹੋਈ ਹੈ, ਉਹਨਾਂ ਲੈ ਕੇ ਕੀ ਕਹਿਣਾ ਤੁਹਾਡਾ?
ਹਾਂਜੀ, ਇਹ ਮੇਰਾ ਬੇਟਾ ਵਾ।
ਅੱਜ ਸਾਨੂੰ ਸੰਤੁਸ਼ਟੀ ਮਿਲੀ ਮਨ ਨੂੰ, ਬੱਤੀਆਂ ਤੇਤੀਆਂ ਸਾਲਾਂ ਬਾਅਦ ਇਨਸਾਫ ਮਿਲਿਆ ਵਾ। ਜੋ ਵੀ ਅਸੀਂ ਆਪਣੇ ਮਨ ਤੇ ਹੰਢਾਇਆ, ਹੋਰ ਸਾਨੂੰ ਵੀ ਪਤਾ ਵੀ ਅਸੀਂ ਕਿੱਦਾਂ ਟਾਈਮ ਪਾਸ ਕੱਢਿਆ ਵਾ, ਤੇ ਅੱਜ ਬੱਤੀਆਂ ਸਾਲਾਂ ਬਾਅਦ ਇਨਸਾਫ ਮਿਲਿਆ ਵਾ, ਬਹੁਤ ਵਧੀਆ ਲੱਗਾ ਜੀ। ਚਲੋ
ਇਹ ਜਦੋਂ ਕੋਰਟ 'ਚ ਕੇਸ ਚੱਲਦਾ ਸੀ, ਕਿਸੇ ਤਰ੍ਹਾਂ ਦੀਆਂ ਧਮਕੀਆਂ ਕੁਛ ਤਰ੍ਹਾਂ ਦਾ ਕੋਈ ਆਇਆ ਹੋਵੇ ਕੇਸ ਵਾਪਸ ਲਿਓ?
ਉਹ ਆਉਂਦਾ ਸੀ, ਉਹ ਤੇ ਕਰਦੇ ਕਦੀ ਕਿਸੇ ਰਾਹੀਂ ਕਰਦੇ, ਕਦੀ ਕਿਸੇ ਰਾਹੀਂ, ਕਦੀ ਕਿਸੇ ਨੂੰ ਭੇਜਦੇ, ਕਦੀ ਕਿਸੇ ਨੂੰ ਭੇਜਦੇ ਸੀ। ਹਾਂਜੀ, ਇਹ ਭੁਪਿੰਦਰ ਸਿੰਘ ਜਿਹੜਾ ਡਿਪਟੀ ਆ ਡੀਐਸਪੀ ਐਸਐਸਪੀ ਆ, ਇਹ ਵੀ ਭੇਜਦਾ, ਕਦੀ ਕਿਸੇ ਨੂੰ ਭੇਜਦਾ ਸੁਨਾ ਵੀ ਇਹਨਾਂ ਦੇ ਨਾਲ ਕੰਪਰੋਮਾਈਜ਼ ਕਰੋ ਜਾਂ ਕੋਈ ਪੈਸਾ ਧੇਲਾ ਲੈ ਲਓ, ਜਾਂ ਵੀ ਗਾਂਹ ਤੁਹਾਡੇ ਨਿਆਣਿਆਂ ਨੂੰ ਕੋਈ ਤੰਗੀ ਆਊਗੀ ਤਾਂ ਤੁਹਾਨੂੰ ਤੁਸੀਂ ਕੀ ਲੈਣਾ ਇਹ ਚੀਜ਼ ਚੋਂ। ਬੰਦਾ ਮਰਦਾ ਕਰਦਾ ਹੀ ਆ ਤੇ।
ਬਿਲਕੁਲ ਜੀ, ਇਹ ਉਹ ਪਰਿਵਾਰ ਹੈ ਜਿਨ੍ਹਾਂ ਦਾ ਉੱਨੀ ਸੌ ਤਰਾਨਵੇਂ ਦੇ ਵਿੱਚ ਇਹਨਾਂ ਦੇ ਜਿਹੜੇ ਪਤੀ ਹੈ ਉਹਨਾਂ ਨੂੰ ਜਿਹੜਾ ਝੂਠੇ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਗਿਆ ਸੀਗਾ। ਅੱਜ ਉਮਰ ਕੈਦ ਦੀ ਸਜ਼ਾ ਹੋਈ ਹੈ ਉਹਨਾਂ ਦੇ ਬੇਟੇ ਨੇ। ਇਹਨਾਂ ਨੂੰ ਅੱਜ ਜਿਹੜੀ ਕੋਰਟ ਵੱਲੋਂ ਉਮਰ ਕੈਦ ਦੀ ਸਜ਼ਾ ਹੈ ਉਹਨੂੰ ਲੈ ਕੇ ਇਹ ਸੰਤੁਸ਼ਟ ਨਜ਼ਰ ਆ ਰਹੇ ਨੇ। ਇਹ ਵੀ ਮੰਗ ਕਰ ਰਹੇ ਨੇ ਕਿ ਅੱਜ ਉਮਰ ਕੈਦ ਦੀ ਜਗ੍ਹਾ ਉਹਨਾਂ ਨੂੰ ਜਿਹੜੀ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਸੀਗੀ।
ਦਲਜੀਤ, ਕੀ ਪਰਿਵਾਰ ਇਸ ਸਜ਼ਾ ਦੇ ਲਈ ਉੱਤੇ ਸੰਤੁਸ਼ਟੀ ਜ਼ਾਹਰ ਕਰ ਰਿਹਾ ਹੈ ਜਾਂ ਫਿਰ ਅੱਗੇ ਵੀ ਕਾਨੂੰਨੀ ਲੜਾਈ ਲੜਨ ਦੇ ਲਈ ਪਰਿਵਾਰ ਦੀ ਇੱਛਾ ਹੈਗੀ ਹੈ?
ਆ ਦੇਖੋ, ਪਰਿਵਾਰ ਦਾ ਅੱਜ ਇਹਨੂੰ ਜਿਹੜੀ ਸਜ਼ਾ ਸੁਣਾਈ ਗਈ ਹੈ ਕੋਰਟ ਤੋਂ, ਉਹਨੂੰ ਲੈ ਕੇ ਸੰਤੁਸ਼ਟ ਹੈ, ਪਰ ਪਰਿਵਾਰ ਦੀ ਇਹੀ ਮੰਗ ਹੈ ਕਿ ਅਗਰ ਫਾਂਸੀ ਦੀ ਸਜ਼ਾ ਹੁੰਦੀ ਤਾਂ ਹੋਰ ਵਧੀਆ ਸੀਗਾ। ਪਰ ਆਪਾਂ ਗੱਲ ਹੀ ਕਰ ਲੈਂਦੇ ਹਾਂ, ਅੱਜ ਜਿਹੜੀ ਤੁਸੀਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਕੀ ਤੁਸੀਂ ਇਹਨੂੰ ਹੁਣ ਫਾਂਸੀ ਦੀ ਸਜ਼ਾ ਵਾਸਤੇ ਉੱਪਰਲੀ ਅਦਾਲਤ ਜਾਣਾ ਚਾਹੋਗੇ?
ਜਾਵਾਂਗੇ ਜੀ, ਜਿੱਥੋਂ ਤੱਕ ਵੀ ਸਾਡੇ ਕੋਲ ਜਾਇਆ ਗਿਆ ਜਾਵਾਂਗੇ। ਅੱਜ ਹੀ ਅਦਾਲਤ ਅਸੀਂ ਤੇ ਅੱਜ ਹੀ ਫਾਂਸੀ ਦੀ ਕਰਾ ਦੀ, ਅਸੀਂ ਅਸੀਂ ਵੀ ਘਰ ਚੈਨ ਨਾਲ ਬਹਿ ਜਾਂਦੇ।
ਦਲਜੀਤ, ਇੱਕ ਵਾਰ ਪਰਿਵਾਰ ਦੇ ਨਾਲ ਉਸ ਵਕਤ ਦਾ ਘਟਨਾਕ੍ਰਮ ਵੀ ਜ਼ਰੂਰ ਪੁੱਛਿਓ ਕਿ ਕੀ ਕੁਝ ਹੋਇਆ ਉਹਨਾਂ ਦੇ ਨਾਲ, ਕਿਵੇਂ ਕਾਨੂੰਨੀ ਲੜਾਈ ਲੜੀ।
ਸਾਡੇ ਬੱਚੇ ਵੀ ਜਿਹੜੇ ਆਪਣੇ ਪਿਓ ਨੂੰ ਤੜਫਦੇ ਆ, ਤੁਹਾਨੂੰ ਪਤਾ ਬੱਚਿਆਂ ਨੇ ਡੇਢ ਸਾਲ ਦਾ ਬੱਚਾ ਤੇਤੀ ਸਾਲ ਦਾ ਹੋਣ ਡਿਆ ਵਾ, ਚੌਂਤੀਆਂ ਦਾ।
ਇੰਨੇ ਤੇਤੀ ਸਾਲ ਹੋ ਗਏ ਜੀ, ਤੇਤੀ ਸਾਲ ਤੁਸੀਂ ਕਿਵੇਂ ਲੜਾਈ ਲੜੀ ਹੈ, ਥੋੜਾ ਜਿਹਾ ਦੱਸੋਗੇ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਤੁਸੀਂ ਬੱਚੇ ਛੋਟੇ ਸੀਗੇ, ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲਾਂ ਦੇ ਸਰ ਤੁਸੀਂ ਪੁੱਛੋ ਹੀ ਕੁਛ ਨਾ, ਕਿਉਂਕਿ ਆਪਾਂ ਰੱਜੇ ਪੁੱਜੇ ਪਰਿਵਾਰ 'ਚ ਹੈਗੇ ਆ, ਜਦੋਂ ਮਾੜੇ ਹਾਲਾਤਾਂ 'ਚ ਲੰਘਣਾ ਪੈਂਦਾ ਵਾ, ਜਿਹੜਾ ਲੰਘਦਾ ਪਤਾ ਉਹਨੂੰ ਹੁੰਦਾ ਵਾ ਕਿ ਸਹੁਰਾ ਸਾਹਿਬ ਵੀ ਸਾਡੇ ਪੂਰੇ ਹੋ ਗਏ ਸੀ, ਪੇਕੇ ਵੀ ਪਿੱਛੇ ਵੀ ਸਾਰੇ ਪਰਿਵਾਰ ਦੇ ਜੀ ਜਿਹੜੇ ਸੀ ਉਹ ਵੀ ਮਾਰੇ ਗਏ ਸੀ, ਤੇ ਅੱਤਵਾਦੀ ਵੀ ਪੀੜਤ ਪਰਿਵਾਰ ਹੈ। ਪਿੱਛੋਂ ਮੁੜ ਕੇ ਦੂਜੇ ਪਾਸੇ ਸਾਨੂੰ ਇਹਨਾਂ ਨੇ ਪੁਲਿਸ ਨੇ ਅੱਤਵਾਦੀ ਬਣਾਉਣਾ ਸ਼ੁਰੂ ਕਰ ਦਿੱਤਾ। ਘਰ ਦੇ ਹਾਲਾਤ ਬਹੁਤ ਮਾੜੇ ਹੋ ਗਏ, ਮਾੜੇ ਹਾਲਾਤਾਂ 'ਚੋਂ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਹੁਣ ਤੇ ਇਹੋ ਹੀ ਮੰਗ ਆ ਵੀ ਚਲੋ ਸਾਡੇ ਬੱਚੇ ਦਾ ਜੋ ਵੀ ਆ ਇਹਨੂੰ ਨੌਕਰੀ ਦਿੱਤੀ ਜਾਵੇ, ਇਹੋ ਹੀ ਆ ਹੁਣ ਇਹਨਾਂ ਗਾੜੀ ਰਿਕੁਐਸਟ।
ਜਦੋਂ ਕੋਰਟ
ਸਾਡੀ ਆਉਣ ਵਾਲੀ ਜ਼ਿੰਦਗੀ ਜਿਹੜੀ ਚਲੋ ਬੱਚੇ ਦੀ ਵੀ ਹੋ ਜਾਏ ਤੇ ਸਾਡੀ ਵੀ ਸੌਖੀ ਕੱਟੀ ਜਾਵੇ। ਬਾਕੀ ਤੇ ਚਲੋ ਜਿੰਨੀ ਅਸੀਂ ਕੱਢੀ ਆ ਉਹ ਤੇ ਅਸੀਂ ਉਹਦੇ ਬਾਰੇ ਦੱਸ ਹੀ ਨਹੀਂ ਸਕਦੇ ਜਿੱਦਾਂ ਦੀ ਅਸੀਂ ਕੱਢੀ ਜ਼ਿੰਦਗੀ ਦੀ।
ਬਿਲਕੁਲ ਜੀ, ਤੇਤੀ ਸਾਲ ਜਿਹੜੇ ਹੋ ਗਏ ਹੁਣ ਨੂੰ ਲੈ ਕੇ ਇਹਨਾਂ ਦਾ ਜਿਹੜਾ ਕਿਵੇਂ ਲੰਘਿਆ ਹੈ, ਕਹਿੰਦੇ ਅਸੀਂ ਦੱਸ ਨਹੀਂ ਸਕਦੇ ਕਿ ਇੰਨੇ ਸਾਲ ਜਿਹੜੇ ਕੱਟੇ ਆ, ਕਿਵੇਂ ਕੱਟੇ ਆ, ਉਹ ਦੱਸਣਾ ਜਿਹੜਾ ਮੁਸ਼ਕਲ ਹੈਗਾ ਸ਼ਬਦਾਂ ਦੇ ਵਿੱਚ। ਲੇਕਿਨ ਤੇਤੀ ਸਾਲ ਬਾਅਦ ਇਨਸਾਫ਼ ਮਿਲਿਆ ਤਾਂ ਹੁਣ ਵੀ ਜਿਹੜਾ ਹੈਗਾ ਉਮਰ ਕੈਦ ਤੋਂ ਹੈਗਾ, ਹੁਣ ਫਾਂਸੀ ਦੀ ਜਿਹੜੀ ਕਿ ਇਹਨਾਂ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ।
ਬਿਲਕੁਲ, ਤਾਂ ਲਾਜ਼ਮੀ ਤੌਰ ਦੇ ਉੱਤੇ ਜ਼ਖਮ ਅਜੇ ਵੀ ਅੱਲੇ ਨੇ, ਪਰ ਇਸ ਵਕਤ ਜਿਸ ਤਰੀਕੇ ਦੇ ਨਾਲ ਅਦਾਲਤ ਦਾ ਫੈਸਲਾ ਵੇਖਣ ਨੂੰ ਮਿਲਿਆ ਹੈ, ਬੱਤੀ ਸਾਲ ਬਾਅਦ, ਤਿੰਨ ਦਹਾਕੇ ਬਾਅਦ ਇੱਥੇ ਇਸ ਪਰਿਵਾਰ ਨੂੰ ਧਰਵਾਸ ਮਿਲਿਆ ਹੈ, ਪਰ ਅਜੇ ਵੀ ਅਗਲੀ ਕਾਨੂੰਨੀ ਲੜਾਈ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਪਰ ਦਿਲਜੀਤ, ਜਿਸ ਤਰੀਕੇ ਦੇ ਨਾਲ ਹੁਣ ਤੱਕ ਦਾ ਪੂਰਾ ਘਟਨਾਕ੍ਰਮ ਰਿਹਾ ਹੈ, ਬੱਤੀ ਸਾਲ ਲੱਗ ਗਏ, ਬਿਰਖ ਹੋ ਗਏ ਇਹ ਬੰਦੇ ਅਦਾਲਤ ਦੇ ਵਿੱਚ ਕਾਨੂੰਨੀ ਪ੍ਰਕਿਰਿਆ ਤੇ ਕਾਨੂੰਨੀ ਲੜਾਈ ਲੜਦੇ ਲੜਦੇ, ਪਰ ਅੱਜ ਇਹਨਾਂ ਨੂੰ ਇਹ ਇਨਸਾਫ਼ ਮਿਲਿਆ। ਲਾਜ਼ਮੀ ਤੌਰ ਦੇ ਉੱਤੇ ਅਜਿਹੇ ਬਹੁਤ ਸਾਰੇ ਪਰਿਵਾਰ ਪੰਜਾਬ ਦੇ ਵਿੱਚ ਨੇ ਜਿਹੜੇ ਇਸ ਤਰੀਕੇ ਦੇ ਨਾਲ ਪੁਲਿਸ ਦੇ ਇਸ ਤਸ਼ੱਦਦ ਦਾ, ਪੁਲਿਸ ਦੇ ਇਸ ਘਟਨਾਕ੍ਰਮ ਦਾ ਸ਼ਿਕਾਰ ਹੋਏ ਨੇ।
ਬਿਲਕੁਲ, ਦੇਖੋ, ਅ, ਫਰਜ਼ੀ ਅ, ਜਿਹੜੇ ਝੂਠੇ ਮੁਕਾਬਲੇ ਸੀ, ਇਦਾਂ ਦੇ ਜਿਹੜੇ ਪਰਿਵਾਰ, ਹੋਰ ਵੀ ਪਰਿਵਾਰ ਨੇ, ਉਹਨਾਂ ਪਰਿਵਾਰਾਂ ਦੇ ਨਾਲ ਵੀ ਅਸੀਂ ਅ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਇਹ ਪਰਿਵਾਰ ਜਿਹੜੇ ਹੈਗੇ ਉਹਨਾਂ ਦਾ ਇਹੀ ਕਹਿਣਾ ਕਿ ਅੱਜ ਦੇ ਦਿਨ ਦੀ ਅਸੀਂ ਜਿਹੜੀ ਹੈਗੀ ਅ, ਦੀ- ਦੀ ਵੇਟ ਕਰ ਰਹੇ ਸੀਗੇ ਕਿ ਉਹਨਾਂ ਨੂੰ ਅ, ਜਿਹੜਾ ਇਨਸਾਫ ਮਿਲੇ। ਆਪਾਂ ਹੋਰ ਪਰਿਵਾਰਾਂ ਨਾਲ ਗੱਲ ਕਰਦੇ ਹਾਂ। ਇਹ ਹਾਂਜੀ ਮਾਤਾ ਜੀ, ਕੀ ਸੀਗਾ ਤੁਹਾਡੇ ਹਸਬੈਂਡ ਦਾ ਨਾਮ ਜੀ?
ਸਿਰ ਸਿੰਘ।
ਸੁਖਦੇਵ ਸਿੰਘ।
ਹਾਂਜੀ।
ਅੱਜ ਜਿਹੜੀ ਕੋਰਟ ਵੱਲੋਂ ਸਜ਼ਾ ਸੁਣਾਈ ਗਈ ਹੈਗੀ, ਇਹਨੂੰ ਲੈ ਕੇ ਤੁਸੀਂ ਸੰਤੁਸ਼ਟ ਹੋ ਜਾਂ ਅੱਗੇ ਫਾਂਸੀ ਦੀ ਸਜ਼ਾ ਦੀ ਮੰਗ ਕਰਦੇ ਹੋ?
ਹਾਂਜੀ, ਅਸੀਂ ਫ- ਇਹੋ ਮੰਗ ਮੰਗੀ ਸੀ ਵੀ ਇਹਨਾਂ ਨੂੰ ਫਾਂਸੀ ਚਾਹੀਦੀ ਸੀ। ਅੱਜ ਸਾਨੂੰ ਬਹੁਤ ਬਹੁਤ ਖੁਸ਼ੀ ਹੋਈ ਆ ਕਿ ਸਾਡੀ ਸੁਣੀ ਗਈ ਮਹਾਰਾਜ ਨੇ। ਜੇ ਅਸੀਂ ਧੱਕੇ ਖਾਦੇ, ਸਾਡਾ ਧੱਕੇ ਨਾਲ ਮੁੱਲ ਮੁੜ ਗਿਆ।
ਕਿੰਨੇ ਧੱਕੇ ਖਾਦੇ, ਤੀਹ ਤੇਤੀ ਸਾਲ ਹੋ ਗਏ ਨੇ ਜੀ।
ਹਾਂਜੀ, ਤੇ ਤੇ ਬ- ਬਹੁਤ ਚਿਰ ਹੋ ਗਿਆ ਧੱਕੇ ਖਾਦੇ, ਘਰਾਂ ਦੇ ਕੰਮ ਕਰ ਕਰਦੇ ਇੱਥੋਂ ਤੱਕ ਅਸੀਂ ਪਹੁੰਚਦੇ ਰਹੇ ਆ। ਅੱਜ ਸਾਨੂੰ ਬਹੁਤ ਬਹੁਤ ਸਾਨੂੰ ਖੁਸ਼ੀ ਹੋਈ ਆ ਕਿ ਸਾਡਾ ਧੱਕੇ ਦਾ ਮੁੱਲ ਮੁੜਿਆ ਅੱਜ। ਕਦੇ ਭਾਂਡੇ ਮਾਂਜ ਮਾਂਜਦੇ, ਕਦੇ ਕਿਸੇ ਕੋਲ, ਕਦੇ ਕਿਸੇ ਦੇ ਭੈਣ ਭਰਾ ਤਰਲੇ ਕੱਢਣੇ, ਕਦੇ ਕਿਸੇ ਦੇ ਕੱਢਣੇ। ਅੱਜ ਅਸੀਂ ਭਾਂਡੇ ਦਾ ਸਾਡਾ ਮੁੱਲ ਮੁੜ ਗਿਆ।
ਜੇ ਲੜਾਈ ਵਾਸਤੇ ਤੁਹਾਨੂੰ ਕੋਈ ਜ਼ਿਆਦਾ ਲੜਦੇ ਸੀਗੇ ਇਹ, ਇਹਨੂੰ ਲੈ ਕੇ ਕੋਈ ਧਮਕੀਆਂ ਵੀ ਆਉਂਦੇ ਸੀ ਵੀ ਕੇਸ ਤੁਸੀਂ ਵਾਪਸ ਲਓ ਜਾਂ ਕੁਝ ਕਰੋ?
ਹਾਂਜੀ, ਸਾਨੂੰ ਕਹਿੰਦੇ ਵੀ ਫੈਸਲਾ ਕਰ ਲਓ, ਨਾ ਉੱਥੇ ਪਹੁੰਚੋ। ਅਸੀਂ ਕਿਹਾ ਨਹੀਂ, ਅਸੀਂ ਉੱਥੇ ਪਹੁੰਚਣਾ ਪਹੁੰਚਣਾ, ਜੇ ਸਾਡੇ ਬੰਦੇ ਨਹੀਂ ਰਹੇ, ਅਸੀਂ ਧੱਕਿਆਂ ਦਾ ਮੁੱਲ ਮੋੜਨਾ ਆ। ਅਸੀਂ ਭਲਾ ਔਖੇ ਹੋਈਏ, ਭਲਾ ਇੱਕ ਦੇ ਟਾਈਮ ਸਾਡੀ ਰੋਟੀ ਪੱਕਦੀ, ਇੱਕ ਟਾਈਮ ਨਹੀਂ ਪੱਕਦੀ। ਸਾਡਾ ਕੱਚਾ ਕੋਠਾ ਸੀ, ਸਾਡਾ ਉਹ ਹੀ ਡਿੱਗ ਪਿਆ ਸੀ ਉਸ ਸਮੇਂ ਤੇ ਫਿਰ ਸਾਡੇ ਭੈਣ ਭਰਾਵਾਂ ਨੇ ਕੱਚ ਮਾੜਾ ਮੋਟਾ ਕੋਠਾ ਸਾਡਾ ਸੱਤਿਆ।
ਬਿਲਕੁਲ, ਇਹ ਪੀੜਤ ਪਰਿਵਾਰਾਂ ਦੀ ਕਹਾਣੀ ਹੈ ਜਿਹੜੀ ਕਿ ਪਿਛਲੇ ਤੇਤੀ ਤੀਹ ਤੇਤੀ ਸਾਲਾਂ ਤੋਂ ਲੜਦੇ ਆ ਰਹੇ ਨੇ ਤੇ ਅੱਜ ਜੋ ਸਜ਼ਾ ਹੋਈ ਹੈ ਕੋਰਟ ਦੇ ਵਿੱਚੋਂ, ਉਹਨੂੰ ਲੈ ਕੇ ਸੰਤੁਸ਼ਟ ਨਜ਼ਰ ਨੇ। ਪਰ ਇਹ ਵੀ ਕਹਿਣਾ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਅ, ਇਹਨਾਂ ਨੂੰ ਜਿਹੜੀ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਹੁਣ ਫਾਂਸੀ ਦੀ ਸਜ਼ਾ ਵਾਸਤੇ ਉਹ ਅਗਲੀ ਅਦਾਲਤ, ਉਤਲੀ ਅਦਾਲਤ ਦੇ ਵਿੱਚ ਹੀ ਜਾਣਗੇ।
ਤਾਂ ਬਿਲਕੁਲ ਅੱਖਾਂ ਦੇ ਹੰਝੂ ਇਸ ਪਰਿਵਾਰ ਦੇ ਅਜੇ ਵੀ ਉਸੇ ਤਰੀਕੇ ਦਾ ਦਰਦ ਜਿਹੜਾ ਹੈ ਉਹ ਬਿਆਨ ਕਰ ਰਹੇ ਨੇ। ਦਲਜੀਤ, ਇੱਕ ਵਾਰ ਇਸ ਪਰਿਵਾਰ ਦੇ ਨਾਲ ਲਾਜ਼ਮੀ ਤੌਰ ਦੇ ਉੱਤੇ ਗੱਲਬਾਤ ਕਰਕੇ ਇਹ ਜਾਣਨ ਦੀ ਕੋਸ਼ਿਸ਼ ਕਰੋ ਕਿ ਆਖਰ ਕਿਵੇਂ ਇਹਨਾਂ ਦੇ ਨਾਲ ਇਹ ਪੁਲਿਸ ਦੇ ਵੱਲੋਂ ਇਸ ਤਰੀਕੇ ਦਾ ਤਸ਼ੱਦਦ ਜਿਹੜਾ ਉਹ ਕੀਤਾ ਗਿਆ, ਜਾਲੀ ਪੁਲਿਸ ਮੁਕਾਬਲਾ ਬਣਾਇਆ ਗਿਆ, ਕੌਣ ਸੀ ਉਹ ਸ਼ਖਸ ਇਹਨਾਂ ਦਾ ਜਿਸ ਦਾ ਕਤਲ ਕੀਤਾ ਗਿਆ ਤੇ ਆਖਰ ਕਿਵੇਂ ਇਹਨਾਂ ਨੇ ਇੱਕ ਲੰਬੀ ਕਾਨੂੰਨੀ ਲੜਾਈ ਤੇ ਜਿੱਤ ਹਾਸਲ ਕੀਤੀ ਹੈ।
ਮਾਤਾ ਜੀ, ਇਹ ਦੱਸੋ, ਜਿਹੜਾ ਤੁਹਾਡਾ ਲ- ਹੋਇਆ ਸੀ ਸੁਖਦੇਵ ਸਿੰਘ ਨੂੰ ਕਿਵੇਂ ਲੈ ਗਏ ਸੀ ਚੱਕ ਕੇ, ਕਦੋਂ ਅ, ਹੋਇਆ ਸੀਗਾ ਇਹ ਸਾਰਾ?
ਹਾਂਜੀ, ਠੇਕੇਦਾਰ ਦੇ ਘਰੋਂ ਚੁੱਕੇ ਗਏ ਸੀ ਤੇ ਸਾਨੂੰ ਪੁਲਿਸ ਲੈ ਗਈ ਸੀ ਘਰੋਂ, ਤੇ ਉਹ ਬਾਅਦ ਪਤਾ ਕੀਤਾ ਥਾਣੇ ਲੈ ਗਏ। ਥਾਣੇ ਵਾਲਿਆਂ ਨੂੰ ਪਤਾ ਕੀਤਾ, ਬੰਦੇ ਬੰਦੇ ਖੜੇ, ਉਹਨਾਂ ਥਾਣੇ ਵਾਲਿਆਂ ਨੇ ਸਾਨੂੰ ਉੱਕਾ ਨਹੀਂ ਵੜਨ ਦਿੱਤਾ ਵੀ ਕਿੱਥੇ ਆ ਤੇ ਕਿੱਥੇ ਨਹੀਂ। ਸਾਨੂੰ ਕਹਿੰਦੇ ਪਿੱਛੇ ਨੂੰ ਮੁੜ ਜਾਓ ਤਾਂ ਤੁਹਾਨੂੰ ਵੀ ਮਾਰਦਾ ਮੈਂ। ਤੇ ਪੰਦਰਾਂ ਦਿਨੀ ਸਾਨੂੰ ਪਤਾ ਲੱਗ ਗਿਆ ਵੀ ਇਸ ਤਰ੍ਹਾਂ ਵੀ ਮੌਤ ਕਰ ਦਿੱਤੀ ਉਹਨਾਂ ਦੀ।
ਬਿਲਕੁਲ ਜੀ, ਇਹ ਜਿਹੜੇ ਝੂਠੇ ਮੁਕਾਬਲਿਆਂ ਦੀ ਜਿਹੜੀ ਅ, ਦੱਸੀ ਜਾ ਰਹੀ ਹੈਗੀ, ਇਹਨਾਂ ਨੇ ਦੱਸਿਆ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਲੈ ਕੇ ਗਏ ਸੀਗੇ, ਕਿਸ ਤਰੀਕੇ ਦੇ ਨਾਲ ਉਹਨਾਂ ਨਾਲ ਜਿਹੜਾ ਅ, ਮੁਕਾਬਲਾ ਕੀਤਾ ਗਿਆਗਾ। ਵਕੀਲ ਜਿਹੜੇ ਕਿ ਇਸ ਪੂਰੇ ਮਾ- ਨੂੰ ਕੇਸ ਨੂੰ ਲੜਿਆ, ਉਹਨਾਂ ਨਾਲ ਗੱਲ ਕਰਦੇ ਹਾਂ। ਵਕੀਲ ਸਾਹਿਬ, ਇਹ ਦੱਸੋ, ਇਹ ਇੰਨਾ ਤੇਤੀ ਤੀਹ ਸਾਲ ਹੋ ਗਏ ਇਸ ਪੂਰੇ ਕੇਸ ਦੇ ਵਿੱਚ, ਕਿੰਨੇ ਗਵਾਹ ਸੀਗੇ ਤੇ ਇਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਦੇ ਵਿੱਚ ਤੁਹਾਨੂੰ ਇਸ- ਇੱਥੇ ਤੱਕ ਕੇਸ ਨੂੰ ਲੈ ਕੇ ਆਉਣਾ ਪਿਆ ਜੀ?
ਵੇਖੋ ਜੀ, ਸਾਡੀਆਂ ਮੁਸ਼ਕਲਾਂ ਨੂੰ ਤੁਸੀਂ ਨਾ ਗਿਣੋ, ਇਹ ਪਰਿਵਾਰ ਖੜੇ ਨੇ ਜਿਨ੍ਹਾਂ ਦੇ ਨੌਜਵਾਨ ਬੱਚਿਆਂ ਨੂੰ ਜਾਂ ਇਹਨਾਂ ਦੇ ਪਤੀਆਂ ਨੂੰ ਜਾਂ ਜਿਹੜੇ ਬੱਚੇ ਨੇ ਉਹਨਾਂ ਦੇ ਮਾਪਿਆਂ ਨੂੰ ਜਿਹੜਾ ਉਸ ਟਾਈਮ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਦਿੱਤਾ ਗਿਆ। ਸਾਡੇ ਵਾਸਤੇ ਇਹ ਮੁਸ਼ਕਲਾਂ ਨਹੀਂ, ਇਹਨਾਂ ਪਰਿਵਾਰਾਂ ਦੇ ਵਾਸਤੇ ਮੁਸ਼ਕਲਾਂ ਸੀ ਜਿਨ੍ਹਾਂ ਕਿ ਬੱਤੀ ਸਾਲ ਤਿਲ ਤਿਲ ਜਿਹੜਾ ਉਹ ਮਰ ਕੇ ਤੇ ਇੱਥੋਂ ਤੱਕ ਦਾ ਜਿਹੜਾ ਸਮਾਂ ਵੇਖਿਆ ਗਿਆ। ਇਹ ਜਿਹੜੇ ਬੀਬੀ ਨਾਲ ਖੜੇ ਨੇ, ਇਹਨਾਂ ਨੂੰ ਵੀ ਦੋ ਦਿਨ ਜਿਹੜਾ ਵਾ ਉਹ ਥਾਣੇ ਦੇ ਵਿੱਚ ਰੱਖਿਆ ਗਿਆ, ਇਹਨਾਂ ਦੇ ਚਾਰ ਛੋਟੇ ਛੋਟੇ ਬੱਚਿਆਂ ਸਮੇਤ ਤੇ ਇਹਨਾਂ ਦੀ ਜਿਹੜੀ ਸੱਸ ਦੇ ਨਾਲ, ਤੇ ਉੱਥੇ ਅਣਮਨੁੱਖੀ ਇਹਨਾਂ ਦੇ ਨਾਲ ਤਸ਼ੱਦਦ ਕੀਤਾ ਗਿਆ ਤੇ ਕਰੰਟ ਤੱਕ ਇਹਨਾਂ ਨੂੰ ਲਗਾਏ ਗਏ। ਤੇ ਜਦੋਂ ਦੋ ਦਿਨ ਬਾਅਦ ਇਹਨਾਂ ਦਾ ਪਤੀ ਜਿਹੜਾ ਬਲਕਾਰ ਸਿੰਘ ਸੀ ਉਹਨੂੰ ਪੁਲਿਸ ਦੇ ਪੇਸ਼ ਕੀਤਾ ਗਿਆ ਤੇ ਫਿਰ ਇਹਨਾਂ ਸਾਰੇ ਜਿਹੜੇ ਹੈਗੇ ਸੀ ਬੱਚੇ ਤੇ ਬੀਬੀਆਂ ਉਹਨਾਂ ਨੂੰ ਛੱਡਿਆ ਗਿਆ। ਤੇ ਉਸ ਤੋਂ ਬਾਅਦ ਵੀ ਜਦੋਂ ਮੋਤਬਰ ਬੰਦਿਆਂ ਵੱਲੋਂ ਬਲਕਾਰ ਸਿੰਘ ਨੂੰ ਪੇਸ਼ ਕਰਾ ਦਿੱਤਾ ਗਿਆ ਸੀ, ਉਸ ਤੋਂ ਵੀ ਕੁਝ ਦਿਨ ਬਾਅਦ ਉਸ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਕੇ ਤੇ ਇੱਕ ਅੱਤਵਾਦੀ ਤੇ ਵੱਖਵਾਦੀ ਹੋਣ ਦਾ ਜਿਹੜਾ ਦਾਅਵਾ ਕਰਕੇ ਤੇ ਪੁਲਿਸ ਫਾਈਲਾਂ ਦੇ ਵਿੱਚ ਉਹ ਕੇਸ ਰਫਾ ਦਫਾ ਕਰ ਦਿੱਤੇ ਗਏ। ਤੇ ਇਹ ਜਿਹੜੇ ਦਰਿੰਦੇ ਪੁਲਿਸ ਮੁਲਾਜ਼ਮ ਸੀ ਉਹਨਾਂ ਵੱਲੋਂ ਆਪਣੇ ਮੋਢਿਆਂ ਦੇ ਉੱਤੇ ਸਟਾਰ ਵਧਾ ਲਏ ਗਏ ਤੇ ਇਨਾਮ ਲੈ ਲਏ ਗਏ। ਇਹ ਸਾਰਾ ਜਿਹੜਾ ਤਸ਼ੱਦਦ ਆ ਇਹਨਾਂ ਪਰਿਵਾਰਾਂ ਨੇ ਝੱਲਿਆ। ਇਹਨਾਂ ਦੀ ਜ਼ਬਾਨੀ ਇਹ ਮੁਸ਼ਕਲਾਂ ਦੱਸਦੇ ਜਿਹੜੇ ਚੰਗੇ ਲੱਗਦੇ ਆ। ਸਾਡਾ ਤੇ ਕੋਰਟ ਦਾ ਕੰਮ ਸੀ, ਅਸੀਂ ਤੇ ਕੋਰਟ ਦੇ ਵਿੱਚ ਜੋ ਸੀਬੀਆਈ ਨੇ ਐਵੀਡੈਂਸ ਇਕੱਠਾ ਕੀਤਾ ਸੀ ਅਸੀਂ ਉਹਨੂੰ ਅਸਿਸਟ ਕਰਨਾ ਸੀ। ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਦੇ ਵਿੱਚ ਇਹਨਾਂ ਕੇਸਾਂ ਦੇ ਵਿੱਚ ਜਿਹੜਾ ਇਹ ਸਾਡੀ ਜਿਹੜੀ ਲਾਪਤਾ ਪੰਜਾਬ ਸੰਸਥਾ ਸੀ ਉਹਦੇ ਵੱਲੋਂ ਇਹਨਾਂ ਕੇਸਾਂ ਦੇ ਵਿੱਚ ਪੈਰਵਾਈ ਕੀਤੀ ਜਾ ਰਹੀ ਸੀ, ਕਿਉਂਕਿ ਲੰਮੇ ਸਮੇਂ ਤੋਂ ਕੇਸ ਜਿਹੜੇ ਪੰਜਾਬ ਐਂਡ ਹਰਿਆਣਾ highcourt ਤੇ ਉਸ ਤੋਂ ਬਾਅਦ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ ਜਿਹੜੇ ਸਟੇ ਰਹਿ ਸਟੇ ਰਹਿ ਰਹੇ ਸੀ ਤੇ ਜਿਹੜਾ ਐਵੀਡੈਂਸ ਸੀ ਇਹਦੇ ਵਿੱਚ ਖਤਮ ਹੁੰਦਾ ਜਾ ਰਿਹਾ ਸੀ, ਕਿਉਂਕਿ ਬੱਤੀ ਪੈਂਤੀ ਸਾਲ ਪਹਿਲੋਂ ਜਿਹੜੇ ਲੋਕਾਂ ਦੀ ਸੱਠ ਸੱਠ ਪੈਂਹਠ ਪੈਂਹਠ ਸਾਲ ਉਮਰ ਸੀ, ਜਿਹੜੇ ਆਈ ਵਿਟਨੈਸ ਸੀ, ਉਹਨਾਂ ਦੀ ਮੌਤ ਹੁੰਦੀ ਜਾ ਰਹੀ ਸੀ ਤੇ ਐਵੀਡੈਂਸ ਖਤਮ ਹੁੰਦਾ ਜਾ ਰਿਹਾ ਸੀ, ਕਿਉਂਕਿ ਇਹ ਜਿਹੜੇ ਪੁਲਿਸ ਮੁਲਾਜ਼ਮ ਸੀ ਉੱਚ ਅਹੁਦਿਆਂ ਤੇ ਰਹਿ ਕੇ ਤੇ ਕੇਸਾਂ ਨੂੰ ਇਸ ਤਰ੍ਹਾਂ ਲਟਕਾ ਕੇ ਤੇ ਇਹ ਐਵੀਡੈਂਸ ਖਤਮ ਹੁੰਦਾ ਵੇਖ ਕੇ ਬਰੀ ਹੋਣਾ ਚਾਹੁੰਦੇ ਸੀ, ਜੋ ਕਿ ਇਹਨਾਂ ਦੀ ਮਨਸ਼ਾ ਉਹ ਪੂਰੀ ਨਹੀਂ ਹੋਈ। ਕੋਸ਼ ਕੋਰਟ ਦੇ ਵਿੱਚ ਜਿਹੜਾ ਸਫੀਸ਼ੀਐਂਟ ਐਵੀਡੈਂਸ ਜਿਹੜਾ ਉਹ ਆ ਗਿਆ ਤੇ ਇਹਨਾਂ ਲੋਕਾਂ ਨੂੰ ਅੱਜ ਜਿਹੜੀ ਆ ਉਹ ਉਮਰ ਕੈਦ ਦੀ ਸਜ਼ਾ ਹੋਈ ਆ।
ਕਿੰਨੇ ਗਵਾਹ ਸੀਗੇ ਤੇ ਕਿੰਨੇ ਗਵਾਹਾਂ ਦੀ ਇਸ ਦੇ ਵਿੱਚ ਮੌਤ ਹੋਈ? ਕਿਉਂਕਿ ਤੀਹ ਤੀਹ ਤੇਤੀ ਸਾਲ, ਬੱਤੀ ਸਾਲ ਹੋ ਗਏ ਇਸ ਪੂਰੇ ਮਾਮਲੇ ਨੂੰ ਚੱਲਦੇ ਨੂੰ ਜੀ।
ਜਿਹੜੇ ਇਹਦੇ ਵਿੱਚ ਟੋਟਲ ਅਠਾਈ ਦੇ ਕਰੀਬ ਜਿਹੜਾ ਵਿਟਨੈਸ ਆ ਉਹ ਐਗਜ਼ਾਮਿਨ ਹੋਏ ਆ ਤੇ ਕਾਫੀ ਜ਼ਿਆਦਾ ਦੀ ਜਿਹੜੀ ਆ ਉਹ ਟ੍ਰਾਇਲ ਦੇ ਦੌਰਾਨ ਡੈਥ ਹੋ ਚੁੱਕੀ ਆ, ਕਿਉਂਕਿ ਇਹ ਦੋ ਹਜ਼ਾਰ ਇੱਕ ਦੋ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਇਹ ਕੇਸ ਜਿਹੜੇ ਆ ਉਹ ਸਟੇ ਰਹੇ ਆ, ਤੇ ਇਸ ਕਰਕੇ ਸਾਰਾ ਐਵੀਡੈਂਸ ਜਿਹੜਾ ਵਰਬਲੀ ਸੀ, ਜਿਹੜੇ ਉਸ ਟਾਈਮ ਦੇ ਆਈ ਵਿਟਨੈਸ ਸੀ, ਉਹ ਉਹ ਕੋਰਟ ਦੇ ਵਿੱਚ ਨਹੀਂ ਨਹੀਂ ਪਹੁੰਚ ਸਕੇ। ਪਰ ਪਰਿਵਾਰਾਂ ਦੇ ਵਿੱਚ ਕਿਉਂਕਿ ਕਾਫੀ ਇਹ ਜਿਹੜੇ ਗਰੀਬ ਪਰਿਵਾਰ ਸੀ, ਇਹਨਾਂ ਦਾ ਸਿਰੜ ਸੀ, ਤੇ ਇਹ ਇਹ ਵੇਖਣਾ ਚਾਹੁੰਦੇ ਸੀ ਕਿ ਜਿਹੜੇ ਲੋਕਾਂ ਨੇ ਸਾਡੇ ਜਿਹੜੇ ਬੇਕਸੂਰ ਬੱਚੇ ਸੀ, ਜਿਹੜੇ ਪੁਲਿਸ ਵੱਲੋਂ ਖੁਦ ਐਸਪੀਓ ਭਰਤੀ ਕੀਤੇ ਗਏ ਸੀ, ਉਹਨਾਂ ਨੂੰ ਵੀ ਸਾਡੀਆਂ ਅੱਖਾਂ ਦੇ ਸਾਹਮਣੇ ਚੁੱਕ ਕੇ ਤੇ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ। ਇਹ ਲੋਕ ਉਹਨਾਂ ਨੂੰ ਸਜ਼ਾ ਦਿਵਾਉਣੀ ਚਾਹੁੰਦੇ ਸੀ, ਤੇ ਇਹਨਾਂ ਨੇ ਆਪਣਾ ਜਿਹੜਾ ਸਿਰੜ ਨਹੀਂ ਛੱਡਿਆ ਤੇ ਆਪਣਾ ਜੋ ਵੀ ਐਵੀਡੈਂਸ ਸੀ ਕੋਰਟ ਦੇ ਵਿੱਚ ਆ ਕੇ ਸਾਬਤ ਕੀਤਾ, ਗਰੀਬ ਹੋਣ ਦੇ ਨਾਤੇ ਵੀ ਤੇ ਉੱਚ ਅਫਸਰਾਂ ਦੀਆਂ ਜਿਹੜੀਆਂ ਧਮਕੀਆਂ, ਡਰਾਵੇ ਤੇ ਜਿਹੜੀਆਂ ਉਹਨਾਂ ਦੀਆਂ ਉਹਨਾਂ ਵੱਲੋਂ ਲਾਲਚ ਦਿੱਤੇ ਜਾਂਦੇ ਸੀ, ਉਹਨੂੰ ਵੀ ਇਗਨੋਰ ਕਰਕੇ ਇਹਨਾਂ ਐਵੀਡੈਂਸ ਜਿਹੜਾ ਪੂਰਾ ਕੋਰਟ ਦੇ ਵਿੱਚ ਸਾਬਤ ਕੀਤਾ। ਤੇ ਉਹਦੇ ਤਹਿਤ ਹੀ ਅੱਜ ਜਿਹੜੀ ਕੋਰਟ ਨੇ ਇਹਨਾਂ ਪੰਜ ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ, ਜਿਹਦੇ ਵਿੱਚ ਉਸ ਟਾਈਮ ਦੇ ਡੀਐਸਪੀ ਭੁਪਿੰਦਰਜੀਤ, ਜਿਹੜੇ ਬਾਅਦ ਦੇ ਵਿੱਚ ਐਸਐਸਪੀ ਰਿਟਾਇਰ ਹੋਏ ਨੇ, ਸੂਬਾ ਸਰਹੰਦ ਜਿਹੜਾ ਉਸ ਸਮੇਂ ਐਸਐਚਓ ਆਪਣੇ ਆਪ ਨੂੰ ਸੂਬਾ।
ਤਾਂ ਬਿਲਕੁਲ ਦਰਦ ਅਜੇ ਵੀ ਅੱਲੇ ਨੇ। ਤੁਸੀਂ ਗੱਲਬਾਤ ਜਾਰੀ ਰੱਖੋ ਦਲਜੀਤ। ਤਾਂ ਫਿਲਹਾਲ ਦੇ ਲਈ ਬਹੁਤ ਬਹੁਤ ਧੰਨਵਾਦ।